ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦਾ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ Diljit dosanjh ਦੀ। Diljit dosanjh ਦਾ ਹਾਲ ਹੀ ਦੇ ਵਿੱਚ ਨਵਾਂ ਕਨਸਰਟ ਹੋਣ ਵਾਲਾ ਹੈ, ਜੋ ਕਿ ਹੋਵੇਗਾ ਕੁਆਲਾਲੰਪੁਰ ਦੇ ਵਿੱਚ, ਤੇ ਅੱਜ ਇਹ ਕਨਸਰਟ ਉਹਨਾਂ ਦੇ ਵੱਲੋਂ ਕੀਤਾ ਜਾਵੇਗਾ। ਸੋ ਇਸ ਤੋਂ ਪਹਿਲਾਂ ਰਿਹਰਸਲਸ ਕਿਸ ਤਰ੍ਹਾਂ ਦੀਆਂ ਰਹਿੰਦੀਆਂ ਨੇ ਜਾਂ ਕੀ ਵਾਈਬ ਸਟੇਜ ਤੋਂ ਚੜ੍ਹਨ ਤੋਂ ਪਹਿਲਾਂ ਰਹਿੰਦੀ ਹੈ, ਉਹ ਸਾਰੀ Diljit dosanjh ਦੇ ਵੱਲੋਂ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇੱਕ ਵੀਡੀਓ ਦੇ ਵਿੱਚ Diljit dosanjh ਆਪਣੇ ਗੀਤਾਂ ਦੀ ਰਿਹਰਸਲ ਕਰਦੇ ਹੋਏ ਵਿਖਾਈ ਦੇ ਰਹੇ ਨੇ, ਇੱਕ ਪਾਸੇ ਉਹ ਮਸਤੀ ਕਰਦੇ ਹੋਏ ਵਿਖਾਈ ਦੇ ਰਹੇ ਨੇ ਤੇ ਮਸਤੀ ਭਰੇ ਦੇ ਨਾਲ ਆਪਣਾ ਗੀਤ ਗਾਉਂਦੇ ਹੋਏ ਵਿਖਾਈ ਦਿੱਤੇ ਨੇ। ਸੋ ਕੂਲ ਲੁੱਕ ਦੇ ਵਿੱਚ, casual ਲੁੱਕ ਦੇ ਵਿੱਚ Diljit dosanjh ਦੇ ਵੱਲੋਂ ਇਹ ਵੀਡੀਓ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ, ਤੇ ਨਾਲ ਹੀ ਉਹਨਾਂ ਨੇ ਇਸ ਚੀਜ਼ ਦੀ ਜਾਣਕਾਰੀ ਦਿੱਤੀ ਹੈ ਕਿ ਅੱਜ ਉਹਨਾਂ ਦਾ ਇੱਕ ਕਨਸਰਟ ਹੋਣ ਵਾਲਾ ਕੁਆਲਾਲੰਪੁਰ ਦੇ ਵਿੱਚ ਤੇ ਅੱਜ ਉਹ ਇੱਥੇ ਮੌਜੂਦ ਨੇ। ਸੋ ਕੁਝ ਹੀ ਦੇਰ ਦੇ ਵਿੱਚ Diljit dosanjh ਦਾ ਇੱਕ ਕਨਸਰਟ ਹੋਵੇਗਾ। ਸੋ ਉਡੀਕ ਜ਼ਰੂਰ ਹੈ ਸਾਰਿਆਂ ਨੂੰ ਕਿ Diljit dosanjh ਦੇ ਆਖਿਰ ਇਸ ਕਨਸਰਟ ਦੇ ਵਿੱਚ ਕੀ ਕੁਝ ਨਵਾਂ ਹੋਣ ਵਾਲਾ ਹੈ। ਸੋ Diljit dosanjh ਦੇ ਵੱਲੋਂ ਜੋ ਖੂਬਸੂਰਤ ਵੀਡੀਓ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ, ਆਓ ਵੇਖ ਲੈਂਦੇ ਹਾਂ।
Hello sir, ਹੋ ਗਿਆ। ਕੋਰਸ ਦਾ ਮਤਲਬ ਹੁੰਦਾ ਦੋ ਜਣੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਜੀ? ਉੜ ਜਾ ਰੀ ਨਿੰਦੀਆ, ਉੜ ਜਾ ਰੀ ਨਿੰਦੀਆ, ਉੜ ਜਾ ਰੇ ਆਏ। ਅੱਛਾ, ਉਹ ਉਤਨਾ ਬ੍ਰੇਕ ਦੇਂਗੇ। ਚੜਾਉਣ ਨੂੰ ਨੀ ਮੇਰਾ ਜੀ ਕਰਦਾ, ਹਾਏ ਸੋਹਣੀਏ ਨੀ ਤੈਨੂੰ ਘੁੱਟ ਕੇ ਕਾਲਜੇ ਲਾਉਣ ਨੂੰ ਨੀ ਮੇਰਾ ਜੀ ਕਰਦਾ, ਹਾਏ ਸੋਹਣੀਏ ਨੀ ਤੈਨੂੰ ਘੁੱਟ ਕੇ ਕਾਲਜੇ ਲਾਉਣ ਨੂੰ ਨੀ ਮੇਰਾ ਜੀ ਕਰਦਾ। We are in Kuala Lumpur, Malaysia. ਕੱਲ੍ਹ ਕੱਲ੍ਹ ਨੂੰ ਮਿਲਦੇ ਹਾਂ। ਓ ਰਾਜ ਦੀਵਾਨੇ ਨੂੰ ਲੋਕਾਂ ਦੀ ਨਜ਼ਰਾਂ ਦੀ ਕੀ ਪਰਵਾਹ ਨੀ ਅੜੀਏ, ਪਾਣੀ ਦਾ ਰੰਗ ਚੜਾ ਕੇ ਆ, ਜੇ ਆਪਾਂ ਮਿਲ ਜਾਈਏ ਕੁਆਲਾਲੰਪੁਰ ਆਈਏ। ਨੇਰੀਆਂ ਲਿਆ ਦੇਣੀਆਂ, ਨੇਰੀਆਂ ਤੋਂ ਦੇਖੀਏ ਬਣਦਾ ਗਿਆ। ਦਾਦਾ ਕੀ ਬਣਦਾ, ਰੋਟੀ ਬਣਦੀ? ਦਾਲ ਦੇ ਨਾਲ ਉਬਲੀਆਂ ਹੋਈਆਂ ਸਬਜ਼ੀਆਂ ਖਾਣ ਦਾ ਮੈਂ ਸ਼ੌਕੀਨ ਵਾਂ।
ਏਪੀ ਢਿੱਲੋਂ ਵੀ ਆਪਣੇ ਅਗਲੇ ਗੀਤ ਦੀ ਸ਼ੂਟਿੰਗ ਕਰਦੇ ਹੋਏ ਵਿਖਾਈ ਦਿੱਤੇ ਨੇ। ਹਾਲਾਂਕਿ ਬਹੁਤ ਡੈਸ਼ਿੰਗ ਅਤੇ ਫੈਸ਼ਨੇਬਲ ਲੁੱਕ ਦੇ ਵਿੱਚ ਏਪੀ ਢਿੱਲੋਂ ਵਿਖਾਈ ਦਿੱਤੇ ਨੇ। ਹਾਲਾਂਕਿ ਇਹ ਜੋ ਵੀਡੀਓਜ਼ ਏਪੀ ਢਿੱਲੋਂ ਦੇ ਵੱਲੋਂ ਸੈੱਟ ਤੋਂ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਮਾਡਲਿੰਗ ਕਰਦੇ ਹੋਏ ਕੁਝ ਮਾਡਲਸ ਵਿਖਾਈ ਦਿੱਤੇ ਨੇ ਤੇ ਪੂਰਾ ਹੂਬਹੂ ਉਸ ਤਰੀਕੇ ਦੇ ਨਾਲ ਇਹ ਸੈੱਟ ਡਿਜ਼ਾਈਨ ਕੀਤਾ ਗਿਆ। ਸੋ ਜਿੱਥੇ ਇੱਕ ਪਾਸੇ ਉਹਨਾਂ ਨੇ ਮਾਡਲਸ ਨੂੰ ਰੈਂਪ ਵਾਕ ਕਰਦੇ ਹੋਏ ਵਿਖਾਇਆ ਵਿਖਾਇਆ, ਦੂਜੇ ਪਾਸੇ ਏਪੀ ਢਿੱਲੋਂ ਦੀ ਵੀ ਇਹੀ ਫੈਸ਼ਨੇਬਲ ਅਤੇ ਡੈਸ਼ਿੰਗ ਲੁੱਕ ਨਜ਼ਰ ਆਈ ਹੈ। ਸੋ ਉਡੀਕ ਜ਼ਰੂਰ ਹੈ ਕਿ ਏਪੀ ਢਿੱਲੋਂ ਦਾ ਗੀਤ ਕਦੋਂ ਰਿਲੀਜ਼ ਹੋਵੇਗਾ। ਹਾਲਾਂਕਿ ਉਹਨਾਂ ਨੇ ਬਰਬਰੀ ਕਰਕੇ ਇਸ ਚੀਜ਼ ਦਾ ਇਸ਼ਾਰਾ ਜ਼ਰੂਰ ਦਿੱਤਾ ਹੈ।
ਜਦੋਂ ਕੋਈ ਕਲਾਕਾਰ ਆਪਣੇ ਪਿੰਡ ਜਾਂਦਾ ਹੈ, ਆਪਣੀ ਜਗ੍ਹਾ ਤੇ ਪਹੁੰਚਦਾ ਹੈ, ਆਪਣੇ ਇਲਾਕੇ ਦਾ ਹਾਲ ਵੇਖਦਾ ਹੈ, ਤਾਂ ਕਹਿ ਸਕਦੇ ਹਾਂ ਕਿ ਇੱਕ ਸਕੂਨ, ਇੱਕ ਚਿਹਰੇ ਤੇ ਮੁਸਕਾਨ ਉਹਨਾਂ ਦੇ ਜ਼ਰੂਰ ਨਜ਼ਰ ਆਉਂਦੀ ਹੈ। ਸੋ ਫਿਲਹਾਲ ਇਹ ਮੁਸਕਾਨ ਪੰਜਾਬੀ ਕਲਾਕਾਰ ਤੇ ਗਾਇਕ ਗਿੱਪੀ ਗਰੇਵਾਲ ਦੇ ਚਿਹਰੇ ਦੇ ਉੱਤੇ ਨਜ਼ਰ ਆਈ ਹੈ। ਗਿੱਪੀ ਗਰੇਵਾਲ ਹਾਲ ਹੀ ਦੇ ਵਿੱਚ ਆਪਣੇ ਪਿੰਡ ਪਹੁੰਚੇ ਨੇ, ਜਿੱਥੇ ਕਿ ਉਹ ਚੱਲਦੇ ਵਿਖਾਈ ਦਿੱਤੇ ਨੇ। ਹਾਲਾਂਕਿ ਪਿੰਡ ਦਾ ਗੇੜਾ ਮਾਰਦੇ ਹੋਏ ਗਿੱਪੀ ਗਰੇਵਾਲ ਦਿਖਾਈ ਦੇ ਰਹੇ ਨੇ ਤੇ ਇਸ ਦੌਰਾਨ ਜਦੋਂ ਪਿੰਡ ਦੀਆਂ ਕੁਝ ਬੀਬੀਆਂ ਗਿੱਪੀ ਗਰੇਵਾਲ ਨੂੰ ਦੇਖ ਕੇ ਕਹਿੰਦੀਆਂ ਨੇ ਕਿ ਉਹ ਅਕਸਰ ਉਹਨਾਂ ਨੂੰ ਟੀਵੀ ਦੇ ਉੱਤੇ ਵੇਖਦੀਆਂ ਹੁੰਦੀਆਂ ਸੀ, ਪਰ ਅੱਜ ਉਹਨਾਂ ਨੇ ਹੂਬਹੂ ਦੇਖਿਆ। ਸੋ ਕਿਸ ਕਹਿ ਸਕਦੇ ਹਾਂ ਕਿ ਮਾਸੂਮੀਅਤ ਦੇ ਨਾਲ ਜਾਂ ਕਿੰਨੇ ਪਿਆਰ ਦੇ ਨਾਲ ਗਿੱਪੀ ਗਰੇਵਾਲ ਆਪਣੇ ਚਾਹਣ ਵਾਲਿਆਂ ਨੂੰ ਮਿਲਦੇ ਹੋਏ ਵਿਖਾਈ ਦਿੱਤੇ ਨੇ। ਹਾਲਾਂਕਿ ਇੱਕ ਬੱਚਾ ਹੈ ਜੋ ਗਿੱਪੀ ਗਰੇਵਾਲ ਨੂੰ ਵੇਖ ਕੇ ਬੜਾ ਖੁਸ਼ ਹੁੰਦਾ ਹੈ ਤੇ ਗਿੱਪੀ ਗਰੇਵਾਲ ਵੀ ਉਸ ਦੇ ਨਾਲ ਬਹੁਤ ਸੋਹਣੇ ਤਰੀਕੇ ਦੇ ਨਾਲ ਪੇਸ਼ ਆਉਂਦੇ ਨੇ। ਸੋ ਇਹ ਜ਼ਰੂਰ ਦੱਸ ਦਈਏ ਕਿ ਚਿੱਟੇ ਕੁੜਤੇ ਪਜਾਮੇ ਦੇ ਵਿੱਚ ਗਿੱਪੀ ਗਰੇਵਾਲ ਆਪਣੀ ਟੀਮ ਦੇ ਨਾਲ ਆਪਣੇ ਪਿੰਡ ਦਾ ਗੇੜਾ ਲਾਉਂਦੇ ਹੋਏ ਨਜ਼ਰ ਆਏ ਨੇ।
ਮੈਂ ਕਿਹਾ ਤੁਹਾਨੂੰ ਸਾਡਾ ਪਿੰਡ ਬਹੁਤ ਪਸੰਦ ਆਇਆ ਨਾ? ਹਾਂਜੀ। ਸਾਰੀ ਫਿਲਮਾਂ ਆਲਮੋਸਟ ਸਾਡੇ ਪਿੰਡ। ਹਾਂ, ਫਤਿਹ ਵੀ ਫਤਿਹ ਬੋਲੋ। ਫਤਿਹ ਜਦੋਂ ਵੱਡਾ ਹੋਊਗਾ ਫੇਰ ਪਤਾ ਲੱਗੂ। ਅੱਛਾ ਮੰਮਾ ਮੈਨੂੰ ਬੁਲਾਉਂਦੇ ਸੀ।
ਪਹਿਲੇ ਦਿਨ ਤੋਂ ਪੰਜਾਬ ਦੇ ਨਾਲ ਖੜਨ ਵਾਲਾ ਉਹ ਕਲਾਕਾਰ ਅੱਜ ਵੀ ਉੱਥੇ ਹੀ ਮੌਜੂਦ ਹੈ ਜਿੱਥੇ ਕਿ ਪੰਜਾਬ ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਮੁੜ ਵਸੇਬਾ ਕਰਵਾਇਆ ਜਾ ਰਿਹਾ ਹੈ। ਸੋ ਗੱਲਬਾਤ ਕਰ ਰਹੇ ਹਾਂ ਰੇਸ਼ਮ ਅਨਮੋਲ ਦੀ। ਰੇਸ਼ਮ ਅਨਮੋਲ ਫਿਲਹਾਲ ਪੰਜਾਬ ਦੇ ਉਹਨਾਂ ਇਲਾਕਿਆਂ ਦੇ ਵਿੱਚ ਮੌਜੂਦ ਨੇ ਜਿੱਥੇ ਕਿ ਹੜ੍ਹਾਂ ਦਾ ਕਹਿਰ ਫਿਲਹਾਲ ਆਇਆ ਹੋਇਆ, ਜਿੱਥੇ ਕਿ ਕੁਝ ਇੱਕ ਪਰਿਵਾਰਾਂ ਦਾ ਮੁੜ ਵਸੇਬਾ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੌਲੀ-ਹੌਲੀ ਜਿਹੜੇ ਪੰਜਾਬ ਦੇ ਉਹ ਇਲਾਕੇ ਸੀ ਜਿਨ੍ਹਾਂ ਦੇ ਵਿੱਚ ਹੜ੍ਹ ਆਏ ਸੀ, ਜਿਹੜੇ ਘਰ ਤਬਾਹ ਹੋਏ ਸੀ, ਜਿਨ੍ਹਾਂ ਦੀਆਂ ਜ਼ਮੀਨਾਂ ਨੁਕਸਾਨੀਆਂ ਗਈਆਂ ਸੀ, ਜਿਨ੍ਹਾਂ ਦੀਆਂ ਮੌਤਾਂ ਹੋਈਆਂ ਸੀ, ਉਹਨਾਂ ਨੂੰ ਮੁੜ ਵਸੇਬਾ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਨਵਰਾਤਰਿਆਂ ਦੇ ਖਾਸ ਮੌਕੇ ਦੇ ਉੱਤੇ ਉਹਨਾਂ ਘਰ ਦੀਆਂ ਧੀਆਂ ਨੂੰ ਕਹਿ ਸਕਦੇ ਹਾਂ ਕਿਸ ਤਰੀਕੇ ਦੇ ਨਾਲ ਸੁਹਾਗੀ ਦਿੰਦੇ ਹੋਏ ਰੇਸ਼ਮ ਅਨਮੋਲ ਵੀ ਨਜ਼ਰ ਆਏ ਨੇ। ਸੋ ਇਹ ਸੂਟ ਦੇ ਨਾਲ ਸੁਹਾਗੀ ਦਿੰਦੇ ਹੋਏ ਇਸ ਧੀ ਨੂੰ ਨਜ਼ਰ ਆਏ ਨੇ ਰੇਸ਼ਮ ਅਨਮੋਲ। ਹਾਲਾਂਕਿ ਉਹਨਾਂ ਨੇ ਇਸ ਚੀਜ਼ ਦੀ ਮਾਤਾ ਰਾਣੀ ਤੋਂ ਪ੍ਰਾਰਥਨਾ ਕੀਤੀ ਹੈ ਕਿ ਇਹਨਾਂ ਦਾ ਘਰ ਜਿਹੜਾ ਬਹੁਤ ਜਲਦੀ ਮੁੜ ਵਸੇ। ਸੋ ਇਸ ਚੀਜ਼ ਦੀ ਅਰਦਾਸ ਕਰਦੇ ਹੋਏ ਰੇਸ਼ਮ ਅਨਮੋਲ ਨੇ ਖੂਬਸੂਰਤ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ।
ਆਸ਼ੀਰਵਾਦ ਵੀ ਦੇ ਦੇ।
ਦੋਸਤੋ, ਨਰਾਤਿਆਂ ਦੇ ਦਿਨ ਨੇ ਔਰ ਮਹਾਮਾਈ ਦੇ ਰੂਪ 'ਚ ਇਹ ਕੰਜਕਾ ਪੂਜਾ, ਇਹ ਪਿਆਰੀ ਜਿਹੀ ਗੁੜੀਆ ਹੈ, ਆਪਾਂ ਕੰਜਕਾਂ ਦੇ ਰੂਪ 'ਚ ਸਤਿਕਾਰ ਦਿੰਦੇ ਹਾਂ। ਇੱਧਰ ਤੇਰਾ ਨਾਂ ਕੀ ਹੈ ਰਾਜੇ? ਖੁਸ਼ੀ ਸੋਨੀਆ, ਕਿਆ ਬਾਤ ਹੈ। ਮਹਾਮਾਈ ਦੇ ਨਰਾਤਿਆਂ ਦੇ ਦਿਨ ਨੇ ਔਰ ਸੱਚੇ ਪਾਤਸ਼ਾਹ ਨੇ ਅਹ, ਜਿਹੜੇ ਮੈਨੂੰ ਆਸ਼ੀਰਵਾਦ ਦਿੱਤਾ, ਇਹ ਡਿਊਟੀ ਲਈ ਹੈ ਸਾਡੇ ਤੋਂ। ਇਹਨਾਂ ਦਾ ਜਿਹੜਾ ਕਿ ਘਰ ਹੈ ਇਹ ਡਿੱਗ ਗਿਆ ਸੀਗਾ, ਇਹਨੂੰ ਬਣਾਇਆ ਜਾ ਰਿਹਾ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ। ਕੰਜਕਾਂ ਦਾ ਜਿਹੜਾ ਆਸ਼ੀਰਵਾਦ ਸਾਨੂੰ ਮਿਲਿਆ, ਮੈਂ ਇਹਨਾਂ ਦਾ ਦੇਣਾ ਨਹੀਂ ਕਦੇ ਦੇ ਸਕਦਾ, ਜੋ ਇਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਹੈ, ਜੋ ਡਿਊਟੀ ਲਗਾਈ ਹੈ। ਸਾਰਿਆਂ ਦਾ ਦਿਲੋਂ ਧੰਨਵਾਦ, ਜਿਹੜੇ ਵੀ ਇਸ ਚੰਗੇ ਕਾਰਜ ਦੇ ਵਿੱਚ ਸਹਿਯੋਗ ਕਰ ਰਹੇ ਨੇ, ਦਿਲੋਂ ਧੰਨਵਾਦ ਸਾਰਿਆਂ ਦਾ। Thank you so much.
Ranjit Bawa the Toronto tour ਆਖਿਰਕਾਰ ਖਤਮ ਹੋ ਚੁੱਕਾ ਹੈ। ਉਹਨਾਂ ਦਾ ਕੈਨੇਡਾ ਟੂਰ ਸੀ ਦੋ ਹਜ਼ਾਰ ਪੱਚੀ, ਜੋ ਉਹਨਾਂ ਨੇ ਪਿਛਲੇ ਇੱਕ ਦੋ ਮਹੀਨਿਆਂ ਦੇ ਵਿੱਚ ਖਤਮ ਕੀਤਾ ਹੈ। ਕੈਨੇਡਾ ਦੇ ਵੱਖ-ਵੱਖ ਜਗ੍ਹਾ ਤੇ ਜਾ ਕੇ ਰਣਜੀਤ ਬਾਵਾ ਨੇ ਖੂਬ ਰੌਣਕਾਂ ਲਾਈਆਂ ਨੇ, ਖੂਬ ਪੰਜਾਬੀਆਂ ਦਾ ਦਿਲ ਜਿੱਤਿਆ। ਨਾ ਸਿਰਫ ਪੰਜਾਬੀਆਂ ਦਾ ਬਲਕਿ ਉੱਥੇ ਵਸਦੇ ਹਰ ਕੈਨੇਡੀਅਨ ਵਾਸੀ ਦਾ ਦਿਲ ਰਣਜੀਤ ਬਾਵਾ ਜਿੱਤਦੇ ਹੋਏ ਨਜ਼ਰ ਆਏ ਨੇ। ਸੋ ਖੂਬਸੂਰਤ ਝਲਕੀਆਂ ਉਹਨਾਂ ਨੇ ਆਪਣੇ ਕੈਨੇਡਾ ਟੂਰ ਦੀਆਂ ਸਾਂਝੀਆਂ ਕੀਤੀਆਂ ਨੇ। ਕਿਸ ਤਰੀਕੇ ਦੇ ਨਾਲ ਰਣਜੀਤ ਬਾਵਾ ਨੂੰ ਹੁਲਾਰਾ ਉੱਥੋਂ ਦੇ ਲੋਕਾਂ ਦੇ ਵੱਲੋਂ ਮਿਲਿਆ, ਵੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਕਿ ਮਾਂ ਮਰੇ ਤੇ ਪੇਕੇ ਮੁੱਕਦੇ, ਤੇ ਪਿਓ ਮਰੇ ਘਰ ਵੇਲਾ, ਸ਼ਾਲਾ ਮਰਨ ਨਾ ਵੀਰ ਕਿਸੇ ਤੇ ਉੱਜੜ ਜਾਂਦਾ ਜੇ ਮੇਲਾ। ਤੇ ਪੁੱਤਰ ਜਿਨ੍ਹਾਂ ਦੇ ਤੁਰ ਜਾਂਦੇ ਨੇ ਉਹ ਕਦ ਰੋਂਦੇ ਉਹ ਥੋੜਾ। ਸਭ ਰੋਗਾਂ ਤੋਂ ਰੋਗ ਜੇ ਦਾਤਾ ਭਾਈ ਜਿਸ ਦਾ ਨਾਮ ਵਿਛੋੜਾ। ਤੇ ਭਾਈ ਭਾਈਆਂ ਦੇ ਦਰਦੀ ਹੋ ਤੇ ਭਾਈ ਭਾਈਆਂ ਦੀਆਂ ਬਾਵਾਂ। ਓਏ ਪਿਓ ਸਿਰਾਂ ਦੇ ਤਾਜ ਮੁਹੰਮਦ, ਤੇ ਮਾਵਾਂ ਠੰਡੀਆਂ ਛਾਵਾਂ।
ਉੱਥੇ ਹੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਬਹੁਤ ਸੋਹਣੀ ਵੀਡੀਓ ਟ੍ਰੈਂਡ ਕਰ ਰਹੀ ਹੈ, ਜਿਸ ਦੇ ਵਿੱਚ ਗੁਰੂ ਆਪਣੀ ਗੱਦੀ ਦੇ ਉੱਤੇ ਬੈਠੇ ਹੋਏ ਨੇ ਤੇ ਚੇਲਾ ਉਹਨਾਂ ਦੇ ਪਿੱਛੇ ਗੁਣਗੁਣਾਉਂਦੇ ਹੋਏ ਨਜ਼ਰ ਆਏ ਨੇ। ਗੱਲਬਾਤ ਕਰ ਰਹੇ ਹਾਂ Hans Raj Hans ਦੀ। Hans Raj Hans ਇਸ ਸ਼ੋਅ ਨੂੰ ਲਗਾਉਂਦੇ ਹੋਏ ਨਜ਼ਰ ਆਏ ਨੇ। ਇਸ ਸ਼ੋਅ ਦੇ ਵਿੱਚ ਆਪਣੀ ਕਹਿ ਸਕਦੇ ਹਾਂ ਕਿ ਜਾਦੂ ਬਿਖੇਰਦੇ ਹੋਏ ਵਿਖਾਈ ਦਿੱਤੇ ਨੇ। ਦੂਜੇ ਪਾਸੇ ਜੇ ਝਲਕ ਮਾਰੀਏ ਤਾਂ Hans Raj Hans ਦੇ ਨਾਲ ਗਾਉਂਦੇ ਹੋਏ ਵਿਖਾਈ ਦਿੱਤੇ ਨੇ ਮਾਸਟਰ ਸਲੀਮ। ਮਾਸਟਰ ਸਲੀਮ ਹਾਲਾਂਕਿ ਸਟੇਜ ਤੇ ਥੱਲੇ ਬੈਠੇ ਹੋਏ ਨੇ ਤੇ Hans Raj Hans ਦੇ ਪਿੱਛੇ ਗਾਉਂਦੇ ਨੇ। ਹਾਲਾਂਕਿ ਮਾਸਟਰ ਸਲੀਮ ਅਕਸਰ Hans Raj Hans ਨੂੰ ਆਪਣੇ ਗੁਰੂ ਮੰਨਦੇ ਹੋਏ ਜ਼ਰੂਰ ਨਜ਼ਰ ਆਏ ਨੇ। ਸੋ ਗੁਰੂ ਦੀ ਆਗਿਆ ਮੰਨ ਕੇ ਇਹ ਕਹਿ ਸਕਦੇ ਕਿ ਕਿਸ ਤਰੀਕੇ ਦੇ ਨਾਲ ਗੁਰੂ ਦਾ ਸਤਿਕਾਰ ਕੀਤਾ ਜਾਂਦਾ ਹੈ, ਮਾਸਟਰ ਸਲੀਮ ਦੀ ਵੀਡੀਓ ਖਾਸ ਤੌਰ ਤੇ ਜ਼ਰੂਰ ਦੱਸਦੀ ਹੈ। ਸੋ ਇਸ ਵੀਡੀਓ ਦੇ ਵਿੱਚ ਅਫਸਾਨਾ ਖਾਨ, ਹੋਰ ਵੀ ਕਈ ਕਲਾਕਾਰ ਹਜ਼ਾਰਾਂ ਨੋਟ Hans Raj Hans ਦੇ ਉੱਤੋਂ ਵਾਰਦੇ ਹੋਏ ਵੀ ਵਿਖਾਈ ਦਿੱਤੇ ਨੇ।
ਵੇ ਮੈਂ ਜਿਹੜੇ ਪਾਸੇ ਵੇਖਾਂ ਤੂੰ ਦਿਸਦਾ, ਵੇ ਮੈਂ ਜਿਹੜੇ ਪਾਸੇ ਵੇਖਾਂ ਤੂੰ ਦਿਸਦਾ। ਵੇ ਹਾਂਜੀ, ਜੋਤੀ ਜੀ ਦੇ ਨਾਂ ਤੇ ਸਾਰੀਆਂ ਬਾਗਾਂ ਵਿੱਚ ਮੋਰ ਹੋਵੇ, ਅੱਲਾਹੂ ਦਾ ਆਵਾਜ਼ ਆਇਆ ਵੇ, ਭੁੱਲੇ ਨੀ ਫਕੀਰ ਦੀ ਵਿੱਚੋਂ। ਮੇਰੇ ਪੀਰ ਦਾ ਚਮਕਿਆ ਦੀਵਾ ਹੋਏ, ਮੇਰੇ ਹਾਦੀ ਦਾ ਚਮਕਿਆ ਦੀਵਾ, ਨਦੀਆਂ ਪਾਰ ਵਲਦਾ, ਅੱਲਾਹੂ ਦਾ ਆਵਾਜ਼ ਆਇਆ।
ਸੱਤ ਨਵੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਫਿਲਮ ਹੈਪੀ ਖੁਸ਼ ਹੋ ਗਿਆ। ਇਸ ਫਿਲਮ ਦੇ ਵਿੱਚ ਮੁੱਖ ਰੋਲ ਦੇ ਵਿੱਚ ਸਾਨੂੰ ਨਜ਼ਰ ਆਉਣਗੇ ਨਰੇਸ਼ ਕਥੂਰੀਆ, ਜਿਨ੍ਹਾਂ ਦੀਆਂ ਪਹਿਲੀ ਕਾਫੀ ਫਿਲਮਾਂ ਸੁਪਰ ਹਿੱਟ ਗਈਆਂ ਨੇ। ਇਸ ਦੇ ਨਾਲ ਹੀ ਨਰੇਸ਼ ਕਥੂਰੀਆ ਦੇ ਨਾਲ ਵਿਖਾਈ ਦੇਣਗੇ ਹਨੀ ਮਿੱਟੂ, ਦੀਦਾਰ ਗਿੱਲ ਤੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਸ਼ਤਿਜ ਚੌਧਰੀ ਨੇ। ਸੋ ਬਹੁਤ ਖੂਬਸੂਰਤ ਕੈਮਿਸਟਰੀ ਦੇ ਨਾਲ ਇੱਕ ਕਹਿ ਸਕਦੇ ਹਾਂ ਕਿ ਵੱਖ ਤੜਕਾ ਲਗਾਉਣ ਵਾਲੇ ਇਹ ਕਲਾਕਾਰਾਂ ਨੂੰ ਢੇਰ ਸਾਰਾ ਪਿਆਰ ਮਿਲਣ ਦੀ ਪੂਰੀ ਉਮੀਦ ਹੈ। ਸੋ ਫਿਲਹਾਲ ਨਰੇਸ਼ ਕਥੂਰੀਆ ਦੇ ਵੱਲੋਂ ਇੱਕ B T S video ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਸ਼ੂਟ ਕੀਤਾ ਜਾਣਾ ਹੈ। ਹਾਲਾਂਕਿ ਇਹ ਸੀਨ ਜਿਹੜਾ ਹੈ ਜਿਸ ਦੇ ਵਿੱਚ ਹਨੀ ਮੱਟੂ ਬਾਈਕ ਚਲਾਉਂਦੇ ਹੋਏ ਨਜ਼ਰ ਆਏ ਨੇ, ਨਰੇਸ਼ ਕਥੂਰੀਆ ਵਿੱਚ ਬੈਠੇ ਹੋਏ ਨੇ ਤੇ ਪਿੱਛੇ ਦੀਦਾਰ ਗਿੱਲ ਖੜੇ ਹੋਏ ਨੇ। ਹਾਲਾਂਕਿ ਇਹ ਸੀਨ ਸਾਨੂੰ ਫਿਲਮ ਦੇ ਵਿੱਚ ਵੇਖਣ ਨੂੰ ਵੀ ਜ਼ਰੂਰ ਮਿਲੇਗਾ। ਸੋ ਇੱਕ ਖੂਬਸੂਰਤ ਝਲਕ ਨਰੇਸ਼ ਕਥੂਰੀਆ ਨੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ।
ਨਵਰਾਜ ਹੰਸ ਦੇ ਘਰ ਫਿਲਹਾਲ ਇੱਕ ਛੋਟੀ ਧੀ ਨੇ ਜਨਮ ਲਿਆ ਹੈ। ਸੋ ਇਸ ਧੀ ਦੀਆਂ ਕਿਲਕਾਰੀਆਂ ਜਿਹੜੀਆਂ ਨੇ ਨਵਰਾਜ ਹੰਸ ਤੇ ਅਜੀਤ ਮਹਿੰਦੀ ਦੇ ਘਰ ਦੇ ਵਿੱਚ ਗੂੰਜੀਆਂ ਨੇ। ਸੋ ਨਵਰਾਜ ਹੰਸ ਦੇ ਵੱਲੋਂ ਆਪਣੀ ਗੁੜੀਆ ਦੇ ਨਾਲ ਬਹੁਤ ਹੀ ਸੋਹਣੀ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਸ ਦੇ ਨਾਲ ਖੇਡਦੇ ਹੋਏ ਵਿਖਾਈ ਦਿੱਤੇ ਨੇ ਤੇ ਉੱਥੇ ਹੀ ਪਰੀ ਵੀ ਕਹਿ ਸਕਦੇ ਹਾਂ ਕਿ ਆਪਣੇ ਪਿਓ ਦੇ ਨਾਲ ਖੇਡਦੀ ਹੋਈ ਵਿਖਾਈ ਦੇ ਰਹੀ ਹੈ।
कैसे चुप करेगा ऐसे?
ਪੰਜਾਬੀ ਗਾਇਕ ਅਰਨਾਜ਼ ਗਿੱਲ ਅਤੇ ਅਮਰਿੰਦਰ ਗਿੱਲ ਦੇ ਪੁੱਤ ਅਰਨਾਜ਼ ਗਿੱਲ ਦੇ ਵੱਲੋਂ ਇੱਕ ਬਹੁਤ ਸੋਹਣੀ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਗੀਤ ਗਾਉਂਦੇ ਹੋਏ ਵਿਖਾਈ ਦਿੱਤੇ ਨੇ ਤੇ ਇਸ ਗੀਤ ਨੂੰ ਸ਼ੂਟ ਕਰਨ ਦੇ ਲਈ ਤਿੰਨ ਨਹੀਂ, ਚਾਰ ਨਹੀਂ, ਬਲਕਿ ਪੰਜ ਤੋਂ ਛੇ ਕੈਮਰਾਮੈਨਸ ਨਜ਼ਰ ਆਏ ਨੇ। ਹਾਲਾਂਕਿ ਖੁੱਲੀ ਜਗ੍ਹਾ ਦੇ ਵਿੱਚ ਇਸ ਗੀਤ ਨੂੰ ਜਿਹੜਾ ਸ਼ੂਟ ਕੀਤਾ ਜਾ ਰਿਹਾ, ਉਹਨਾਂ ਦੀ ਗਾਇਕੀ ਨੂੰ ਸ਼ੂਟ ਕੀਤਾ ਜਾ ਰਿਹਾ ਹੈ। ਸੋ ਪਿੱਛੇ ਦਾ ਵਿਊ ਅਰਨਾਜ਼ ਗਿੱਲ ਦੇ ਵੱਲੋਂ ਸਾਂਝਾ ਕੀਤਾ ਹੈ, ਜਿੱਥੇ ਇੱਕ ਪਾਸੇ ਮਸਤੀ ਭਰੀ ਵੀਡੀਓ ਹੈ, ਦੂਜੇ ਪਾਸੇ ਅਰਨਾਜ਼ ਗਿੱਲ ਦੀ ਗਾਇਕੀ ਨੂੰ ਵੀ ਬਹੁਤ ਪਸੰਦ ਕੀਤਾ ਜਾ ਰਿਹਾ ਹੈ।
ਹੋਇਆ ਕੀ ਜੇ ਅਸੀਂ ਅੱਜ ਹੋ ਗਏ ਬਗਾਨੇ ਨੀ, ਅੱਜ ਨਹੀਂ ਤਾਂ ਕਦੇ ਸਾਡੀ ਹੁੰਦੀ ਸੀ ਰਕਾਨੇ ਨੀ। ਵਫਾ ਸਾਡੀ ਦਾ ਤੂੰ ਮੁੱਲ ਕੌਡੀ ਵੀ ਨਾ ਪਾਇਆ, ਵਫਾ ਸਾਡੀ ਦਾ ਤੂੰ ਮੁੱਲ ਕੌਡੀ ਵੀ ਨਾ ਪਾਇਆ, ਕਿਹਦੇ ਸਿੱਕਿਆਂ ਦਾ ਚੱਲ ਗਿਆ ਜ਼ੋਰ ਦੱਸ ਜਾ। ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀਏ, ਰੱਬ ਸਾਡੇ ਜੇ ਬਣਾਏ ਕਿੰਨੇ ਹੋਰ ਦੱਸ ਜਾ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।